No more. ਹਾਂਜੀ ਸਰ ਅੱਜ ਜਿਹੜੀ ਜਿੱਤ ਝੋਲੀ ਵਿੱਚ ਪਈ ਆ ਆਪਣਾ ਨਾਂ ਤੇ ਚੋਣ ਦੱਸ ਕੇ ਸਾਲਾ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਂ ਲਖਮਨ ਸਿੰਘ ਹੈ ਜੀ ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲੀ ਸੀ ਖੁਰਬਲੀਆ ਜੂਨ 23 ਅਟਾਰੀ ਹਲਕੇ ਤੋਂ ਜੀ ਤੇ ਅਸੀਂ ਸ਼ਕੀਰਬਾਲ ਸਾਹਿਬ ਦੀ ਝੋਲੀ 'ਚ ਇਹ ਸੀਟ ਜਿੱਤ ਕੇ ਪਾਈ ਆ ਜੀ ਮੌਜੂਦਾ ਸਰਕਾਰ ਸੀਗੀ ਆ ਮਲਤੀ ਪਾਰਟੀ ਦੀ ਸਰਕਾਰ ਸੀ ਕੀ ਲੱਗਦਾ ਸੀਗਾ ਕਿ ਜਿਹੜਾ ਇਹ ਮੁਕਾਬਲਾ ਸੀਟ ਜਿਹੜੀ ਆ ਬੜਾ ਫਸਮਾ ਜੇ ਹੋਵੇ ਵੇਖੋ ਜੀ ਫਸਮਾ ਮੁਕਾਬਲਾ ਜਿਹੜਾ ਸੀ ਇਹਦਾ ਕਾਂਗਰਸ ਦਾ ਇੱਕ ਸੀ ਉਮੀਦਵਾਰ ਇਹ ਕਾਮਪਾਰਟੀ ਦਾ ਸੀ ਮੁਕਾਬਲਾ ਤਾਂ ਫਸਮਾ ਸੀ ਜੀ ਪਰ ਮਾਰੇ ਗੁਰੂ ਰਾਮਦਾਸ ਨੇ ਸਾਡੀ ਝੋਲੀ ਖੈਰ ਪਾਈ ਆ ਜੀ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸਾਡਾ ਬਸ ਸੰਗਤ ਨੇ ਸਾਥ ਦਿੱਤਾ ਮੇਰੇ ਪਿੰਡ ਨੇ ਮੇਰੇ ਨਗਰਾਂ ਨੇ ਕਿਉਂਕਿ ਮੈਨੂੰ ਨਗਰਾਂ ਚ ਬਹੁਤ ਪਿਆਰ ਮਿਲਿਆ ਮੈਨੂੰ ਮਿਹਦ ਨਹੀਂ ਸੀ ਮੈਂ ਮੈਨੂੰ ਇਨੀ ਬੋੜ ਪੈ ਚੁਗੀ ਜੀ ਪਹਿਲੇ ਇਲੈਕਸ਼ਨ ਲੜੇ ਹੋ ਤੇ ਲੋਕਾਂ ਨੇ ਕਿੰਨਾ ਪ੍ਰਮਾਨ ਕੀਤਾ ਕਿੰਨਾ ਆਹ ਵੇਖ ਲਓ ਜੀ ਇਹ ਪ੍ਰਮਾਨ ਲੋਕਾਂ ਦਾ ਸਰੂਪੇ ਮੇਰੇ ਮੇਲੇ ਲੱਗਾ ਜੀ ਮੇਰੇ ਆਲੇ ਦੁਆਲੇ ਵੇਖ ਲਓ ਸੰਗਤ ਦਾ ਪਿਆਰ ਬਹੁਤ ਸੰਗਤ ਨੇ ਪਿਆਰ ਦਿੱਤਾ ਜੀ ਜੀ ਬਹੁਤ ਪਿਆਰ ਮਿਲਿਆ ਸੰਗਤ ਤੋਂ ਮੈਂ ਕੰਨਾ ਇਦਾਂ ਹੀ ਸਦਾ ਮੈਨੂੰ ਮਿਲਦਾ ਰਹੇ ਤੇ ਮੈਂ ਸੰਗਤ ਦੇ ਦੁੱਖ ਦੇ ਦੁੱਖ ਦੇ ਵਿੱਚ ਸੁਣਦਾ ਰਹਾ ਮੈਂ ਤੇ ਉਹਨਾਂ ਨੂੰ ਦੂਰ ਕਰਦਾ ਰਹਾ ਜੀ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਜਿਹੜੀ ਜ਼ਿੰਮੇਵਾਰੀ ਮਿਲੀ ਆ ਕਿਸ ਤਰ੍ਹਾਂ ਦੇ ਜਿਹੜੇ ਆ ਜ਼ਿੰਮੇਵਾਰੀਆਂ ਦੇ ਵਿੱਚ ਜਿਹੜੇ ਦੇਖੋ ਜੀ ਪੱਤਰਕਾਰ ਸਾਹਿਬ ਮੈਂ ਇੱਕ ਜੇ ਅੱਗੇ ਮੈਨੂੰ ਵੋਟ ਮਿਲੀ ਆ ਨਾ ਤੇ ਮੇਰੇ ਕੰਮਾਂ ਨੂੰ ਵੋਟ ਮਿਲੀ ਆ ਮੈਂ ਸੰਗਤ ਦੀ ਸੇਵਾ ਅੱਜ ਤਾਂ ਨਹੀਂ ਕਰਨ ਰਿਹਾ ਜੀ ਬਹੁਤ ਸਮੇਂ ਤੋਂ ਕਰ ਰਿਹਾ ਸੰਗਤ ਦੀ ਸੇਵਾ ਮੈਂ ਦੁਨੀਆਂ ਦੇ ਦੁੱਖ ਦੇ ਵਿੱਚ ਸੁਣਦਾ ਸੀ ਉਹਨਾਂ ਨਾਲ ਵੇਂਦਾ ਸੀ ਉਹਨਾਂ ਨਾਲ ਜਾਂਦਾ ਸੀ ਉਹਨਾਂ ਦੇ ਦੁੱਖਾਂ 'ਚ ਸ਼ਾਮਲ ਹੁੰਦਾ ਸੀ ਤੇ ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰਦਾ ਸੀ ਫਿਰ ਮੈਨੂੰ ਬੋੜ ਮਿਲੀ ਆ ਜੀ ਹੁਣ ਜਿਹੜਾ ਵਾ ਇੱਕ ਪਾਰਟੀ ਦੇ ਨਾਲ ਜਿਹੜਾ ਵਾ ਨਵਾਜਿਆ ਗਿਆ ਵਾ ਜੀ ਜੀ ਸੁਖਬੀਰ ਬਾਦਲ ਸਾਹਿਬ ਨੂੰ ਰਣੀਕੇ ਸਾਹਿਬ ਦੀ ਕੀ ਕਹਿੰਦੇ ਹਰੇ ਜੀ ਸਭ ਵੇਖੋ ਸ਼ਮਿੰਦ ਸ਼ਰੋਮਣੀ ਕਾਲੀ ਦਲ ਨੇ ਜੇ ਕੋ ਮੈਨੂੰ ਅੱਗੇ ਲਾਇਆ ਏ ਤੇ ਕੁਛ ਨਾ ਕੁਛ ਮੇਰੀ ਕਾਬਲੀਅਤ ਵੇਖ ਕੇ ਉਹਨਾਂ ਮੈਨੂੰ ਗਾੜੀ ਲਾਇਆ ਜੀ ਮੈਂ ਆਸ ਕਰਦਾ ਜੀ ਉਹ ਉਹ ਵੀ ਮੇਰੇ ਸਿਰ ਤੇ ਹੱਥ ਰੱਖਣਗੇ ਸਾਡੇ ਪ੍ਰਧਾਨ ਸਾਹਿਬ ਸਾਡੇ ਮੰਤਰੀ ਸਾਹਿਬ ਮੈਂ ਮੇਰੇ ਸਿਰ ਤੇ ਹੱਥ ਰੱਖਣਗੇ ਜੇ ਉਹਨਾਂ ਦਾ ਹੱਥ ਮੈਨੂੰ ਮਿਲ ਜੇ ਤੇ ਮਾਰੇ ਸੁੱਖ ਰੱਖੇ ਮੈਂ ਸੰਗਤ ਦੇ ਦਾ ਕੋਈ ਵੀ ਦੁੱਖ ਦੇ ਲੈ ਤੇ ਰਹਿ ਨਹੀਂ ਦਊਂਗਾ ਜੀ ਸਭ ਤੋਂ ਜਿਆਦਾ ਕੈਂਡੀਡੇਟ ਜਿਹੜੇ ਟਾਰੀ ਹਲਕੇ ਦੇ ਸ਼੍ਰੋਮ ਨਹੀਂ ਕੱਲਦੇ ਅਕਾਲੀ ਦਲ ਦੇ ਵਿੱਚ ਮਹਾਰਾਜ ਜੀ ਟਾਰੀ ਹਲਕਾ ਹੈ ਹੀ ਅਕਾਲੀ ਦਲ ਦਾ ਜੀ 2027 ਚ ਕਿਦਾਂ ਰਹੇਗਾ ਮੈਂ ਤਾਂ ਸਰਕਾਰ ਆਊਗੀ ਭੱਜੀ ਆਊਗੀ ਸ਼ਾਲਾ ਮਰਦੇ ਨਹੀਂ ਪੱਥਰ ਰੱਖਿਆ ਗਿਆ ਹੈ ਬਿਲਡਿੰਗ ਸਾਰੀ ਜਾਊਗੀ ਤੇ ਸੀਟ ਜਿੱਤ ਕੇ ਝੋਲੀ ਚ ਪਾਵਾਂਗੇ ਸਬੀਰਪਾਲ ਸਰਦਾਰ ਦੀ ਧੰਨਵਾਦ